ਫਤਿਹ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਇੱਕ ਸਿੱਖ ਭਾਵਨਾਵਾਂ ਨਾਲ ਜੁੜਿਆ ਇੱਕ ਬੜਾ ਸੰਵੇਦਨਸ਼ੀਲ ਮਸਲਾ ਜਿਹਦੇ ਤੇ ਗੱਲ ਕਰਨ ਵਾਸਤੇ ਤੁਹਾਡੇ ਸਾਹਮਣੇ ਆਇਆ 80ਆਂ ਤੇ 90ਆਂ ਦੇ ਦਹਾਕੇ ਦਾ ਕਿਹਨੂੰ ਯਾਦ ਨਹੀਂ ਹੈ ਜਾਂ ਕੌਣ ਉਸ ਵਕਤ ਨੂੰ ਉਸ ਕਾਲੇ ਦੌਰ ਨੂੰ ਭੁੱਲਿਆ ਇਹ ਉਹ ਦੌਰ ਸੀ ਜਦੋਂ ਕਾਂਗਰਸ ਦੀਆਂ ਸਰਕਾਰਾਂ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ ਇਥੋਂ ਤੱਕ ਕਿ ਉਹਨਾਂ ਨੌਜਵਾਨਾਂ ਦੀਆਂ ਬਾਡੀਜ਼ ਵੀ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਮਿਲੀਆਂ ਉਸੇ ਸਮੇਂ ਦੌਰਾਨ ਸਿੱਖ ਕੌਮ ਦੀ ਸਤਕਾਰਤ ਸ਼ਖਸੀਅਤ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਵੀ 25 12 1992 ਨੂੰ ਜਦੋਂ ਬਿਆਨਤ ਸਿੰਘ ਦੀ ਕਾਂਗਰਸ ਦੀ ਸਰਕਾਰ ਸੀ ਘਰੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ ਤੇ ਭਾਈ ਕੌਂਕੇ ਉਸ ਤੋਂ ਬਾਅਦ ਆਪਦੇ ਘਰ ਵਾਪਸ ਨਹੀਂ ਆਏ। ਪੜਾ ਸਿੱਖ ਕੌਮ ਦੇ ਵਿੱਚ ਰੋਸ ਜਾਗਿਆ। ਸਿੱਖ ਭਾਵਨਾਵਾਂ ਭਟਕੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜਿਹਦੇ ਵਿੱਚ ਬਾਦਲ ਸਾਹਿਬ, ਤਲਵੰਡੀ ਸਾਹਿਬ, ਤੋੜਾ ਸਾਹਿਬ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪਿੰਡ ਕੌਂਕੇ ਪਹੁੰਚਦੀ ਹੈ ਭਾਈ ਕੌਂਕੇ ਦੇ ਪਰਿਵਾਰ ਨੂੰ ਮਿਲਣ ਵਾਸਤੇ। ਉਹਨਾਂ ਨੂੰ ਪੁਲਿਸ ਉੱਥੇ ਰੋਕਦੀ ਹੈ ਪਿੰਡ ਦੇ ਬਾਹਰ ਉੱਥੇ ਉਹ ਧਰਨਾ ਦਿੰਦੇ ਆ ਮੈਂ ਤੁਹਾਨੂੰ ਉਸ ਵੇਲੇ ਦੀ ਤਸਵੀਰ ਦਿਖਾ ਰਿਹਾ ਜਿਦੇ ਤੁਹਾਨੂੰ ਬਾਦਲ ਸਾਹਿਬ ਹੋਰੀ ਬੈਠੇ ਦਿਖਦੇ ਆ ਪੁਲਿਸ ਉਹਨਾਂ ਨੂੰ ਰੋਕਦੀ ਆ ਉੱਥੇ ਤੇ ਮੁੜ ਕੇ ਹਿਰਾਸਤ ਵਿੱਚ ਲੈ ਕੇ ਗ੍ਰਿਫਤਾਰ ਕਰ ਲੈਂਦੀ ਹੈ ਬਾਦਲ ਸਾਹਿਬ ਨੇ ਉਦੋਂ ਯਕੀਨ ਦਿਵਾਇਆ ਕੌਮ ਨੂੰ ਪੰਜਾਬ ਵਾਸੀਆਂ ਨੂੰ ਪਰਿਵਾਰ ਨੂੰ ਕਿ ਸਰਕਾਰ ਆਉਣ ਤੇ ਇਹਦੀ ਜਾਂਚ ਕਰਵਾਈ ਜਾਵੇਗੀ ਬਾਦਲ ਸਾਹਿਬ ਮੁੱਖ ਮੰਤਰੀ ਬਣ ਜਾਂਦੇ ਆ 97 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਤੇ ਉਸ ਵੇਲੇ ਜਿਹੜੀ ਇੱਕ ਡਿਸ ਅਪੀਅਰੈਂਸ ਕਮੇਟੀ ਬਣੀ ਸੀ ਜਿਹੜੇ ਸਿੱਖ ਨੌਜਵਾਨ ਘਰਾਂ ਚੋਂ ਗਾਇਬ ਹੋਏ ਸੀ ਉਹਨਾਂ ਦੀ ਭਾਲ ਕਰਨ ਵਾਸਤੇ ਜਿਹੜੀ ਕਮੇਟੀ ਬਣੀ ਸੀ ਇੱਕ ਵਫਦ ਉਹਦਾ ਬਾਦਲ ਸਾਹਿਬ ਕੋਲ ਆਉਂਦਾ ਉਸ ਵਫਦ ਦੀ ਅਗਵਾਈ ਉਸ ਕਮੇਟੀ ਦੇ ਜਿਹੜੇ ਕਨਵੀਨਰ ਸੀ RAM NARAYAN KUMAR ਉਹ ਕਰ ਰਹੇ ਸੀ ਜਿਦੇ ਚ ਸਿਮਰਨਜੀਤ ਸਿੰਘ ਮਾਨ ਸਾਹਿਬ ਸ਼ਾਮਲ ਸੀ ਭਾਈ ਜਸਬੀਰ ਸਿੰਘ ਰੋਡੇ ਸ਼ਾਮਲ ਸੀ ਸardar ਗੁਰਤੇਜ ਸਿੰਘ ਬਰਾੜ ਆਈਐਸ ਸ਼ਾਮਲ ਸੀ ਹਰਿੰਦਰ ਸਿੰਘ ਨੌਰਵੇ ਸ਼ਾਮਲ ਸੀ ਗੁਰਦੀਪ ਬਠਿੰਡਾ ਭਾਈ ਮੋਕਮ ਸਿੰਘ ਅਰਗੇ ਅਨੇਕਾਂ ਬੰਦੇ ਉਸ ਵਫ਼ਦ ਵਿੱਚ ਸ਼ਾਮਲ ਹੋ ਕੇ ਬਾਦਲ ਸਾਹਿਬ ਨੂੰ ਮਿਲਣ ਆਉਂਦੇ ਤੇ ਉਸ ਵੇਲੇ ਦਾ 5 ਜੂਨ ਦਾ ਮੈਂ ਖਬਰ ਵੀ ਲੈ ਕੇ ਆਇਆ ਜਿਦੇ ਚ ਇਹ ਵਰਣਨ ਕੀਤਾ ਗਿਆ ਕਿ ਇਹ ਡਿਸ ਅਪੀਅਰੈਂਸ ਕਮੇਟੀ ਚੇਅਰ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਮਿਲਦੀ ਹੈ ਤੇ ਜਾਂਚ ਦੀ ਮੰਗ ਕਰਦੀ ਹੈ ਬਾਦਲ ਸਾਹਿਬ ਨੇ ਉਸ ਕਮੇਟੀ ਨੂੰ ਇਹ ਯਕੀਨ ਦਿਵਾਇਆ ਉੱਥੇ ਹੀ ਡੀਜੀਪੀ ਨੂੰ ਬੁਲਾਇਆ ਉਹਨਾਂ ਦੇ ਕਹਿਣ ਤੇ ਜਾਂਚ ਦਾ ਅਫਸਰ ਨਿਯੁਕਤ ਕੀਤਾ ਗਿਆ ਤੁਸੀਂ ਦੱਸੋ ਕਿੰਨਿਆਂ ਕ ਅੱਜ ਤੱਕ ਮੁੱਖ ਮੰਤਰੀ ਜਿਹੜੀ ਕੋਈ ਕਮੇਟੀ ਜਾਂ ਕੋਈ ਵਫਦ ਮਿਲਦਾ ਹੈ ਉਹਨਾਂ ਦੇ ਮੁਤਾਬਕ ਜਾਂਚ ਅਫਸਰ ਲਾਉਂਦੇ ਆ ਪਰ ਕਿਉਂਕਿ ਬਾਦਲ ਸਾਹਿਬ ਇਸ ਮਸਲੇ ਦੇ ਤੈਅ ਤੱਕ ਜਾਣਾ ਚਾਹੁੰਦੇ ਸੀ ਤੇ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਸੀ ਕਿ ਪਤਾ ਲੱਗੇ ਕਿਹੜੇ ਅਫਸਰਾਂ ਨੇ ਚੱਕਿਆ ਤੇ ਕਿਹੜੇ ਅਫਸਰਾਂ ਨੇ ਭਾਈ ਸਾਹਿਬ ਨੂੰ ਸ਼ਹੀਦ ਕੀਤਾ ਬਾਦਲ ਸਾਹਿਬ ਨੇ ਉਹ ਕਮੇਟੀ ਉਹ ਅਫਸਰ ਦੀ ਜਾਂਚ ਲਾਈ ਜਿਹੜੇ ਗਵਾਹ ਸੀ ਉਸ ਕੇਸ ਦੇ ਵਿੱਚ ਆ ਦੇਖੋ ਇਹਦੇ ਵਿੱਚ ਲਿਖਿਆ ਇਸ ਖਬਰ ਮੈਂ ਤੁਹਾਨੂੰ ਪੜ੍ਹ ਦਿਆਂ ਮੁੱਖ ਮੰਤਰੀ ਨੇ ਦਰਸ਼ਨ ਸਿੰਘ ਨਾਮੀ ਉਸ ਪੁਲਿਸ ਕਰਮਚਾਰੀ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਵੀ ਆਦੇਸ਼ ਦਿੱਤੇ ਜਿਸ ਨੇ ਭਾਈ ਸਾਹਿਬ ਭਾਈ ਕੌਕੇ ਕਤਲ ਕੇਸ ਦਾ ਪਰਦਾ ਫਾਸ਼ ਕੀਤਾ ਸੀ ਮੁੱਖ ਮੰਤਰੀ ਨੇ ਇਹ ਵੀ ਯਕੀਨ ਦਵਾਇਆ ਕਿ ਭਾਈ ਕੌਕੇ ਦੇ ਪਰਿਵਾਰ ਦੇ ਮੈਂਬਰ ਅਤੇ ਇਸ ਮਾਮਲੇ ਨਾਲ ਹੋਰ ਚਸ਼ਮਦੀਦ ਗਵਾਹਾਂ ਦੀ ਵੀ ਸੁਰੱਖਿਆ ਯਕੀਨੀ ਬਣਾਈ ਜਾਵੇਗੀ ਫਿਰ ਇਹਦੇ ਵਿੱਚ ਵਰਣਨ ਹੈ ਕਿਹੜੇ-ਕਿਹੜੇ ਬਾਦਲ ਸਾਹਿਬ ਨੂੰ ਮਿਲੇ ਤੇ ਕਿਵੇਂ ਬਾਦਲ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਜਾਂਚ ਅਫਸਰ ਲਾਇਆ ਗਰਤੇਜ ਸਿੰਘ ਬਰਾੜ ਸਾਹਿਬ ਹੋਰਾਂ ਨੇ ਵੀ ਦੱਸਿਆ ਪਰ ਮੈਂ ਇਹਦੇ ਵਿੱਚ ਵੀ ਤੁਹਾਨੂੰ ਲਾਈਨ ਪੜ੍ਹ ਦਿਆਂ ਮੁੱਖ ਮੰਤਰੀ ਨੇ ਵਫ਼ਦ ਦੀ ਮੰਗ ਅਨੁਸਾਰ ਇਹ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਅਤੇ ਨਾਲ ਹੀ ਵਫ਼ਦ ਨੂੰ ਇਹ ਪੁੱਛਿਆ ਕਿ ਉਹ ਪੰਜਾਬ ਦੇ ਕਿਹੜੇ ਪੁਲਿਸ ਅਧਿਕਾਰੀ ਤੋਂ ਇਸ ਦੀ ਜਾਂਚ ਕਰਵਾਉਣਾ ਚਾਹਣਗੇ ਫਿਰ ਉਹਨਾਂ ਨੇ ਆਪਦੇ ਲਿਖਤੀ ਆਪਦੇ ਪੈੜ ਤੇ ਦਿੱਤਾ ਬੀਪੀ ਤਵਾੜੀ ਦਾ ਨਾਂ ਤੇ ਬੀਪੀ ਤਵਾੜੀ ਦੀ ਜਾਂਚ ਲਾਈ ਗਈ 7 ਜੂਨ 1998 ਨੂੰ ਇਹ ਜਾਂਚ ਲੱਗ ਜਾਂਦੀ ਹੈ 5 ਜੂਨ ਨੂੰ ਇਹ ਵਫਦ ਮਿਲਦਾ ਹੈ 7 ਜੂਨ ਨੂੰ ਬਾਦਲ ਸਾਹਿਬ ਇਹ ਇਨਕੁਆਇਰੀ ਲਾ ਦਿੰਦੇ ਆ ਤੇ 27 ਜੁਲਾਈ ਅਗਲੇ ਸਾਲ 1999 ਦੇ ਵਿੱਚ ਬੀਪੀ ਤਿਵਾੜੀ ਦੀ ਰਿਪੋਰਟ ਆ ਜਾਂਦੀ ਹੈ ਹੁਣ ਇਹ ਜਿਹੜੇ ਆਪ ਦੇ ਆਪ ਨੂੰ ਇਹ ਕਹਿੰਦੇ ਆ ਜੀ ਕਿ ਅਸੀਂ ਹਿਊਮਨ ਰਾਈਟਸ ਦੇ ਆਰਗੇਨਾਈਜੇਸ਼ਨ ਦੇ ਬੰਦੇ ਆ ਤੇ ਇੰਨੇ ਸਾਲ ਇਹ ਰਿਪੋਰਟ ਲਾਗੂ ਨਹੀਂ ਕੀਤੀ ਪੰਥਕ ਸਰਕਾਰਾਂ ਆਈਆਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਲੋਕਾਂ ਦੇ ਮਨਾਂ ਦੇ ਵਿੱਚ ਭਰਮ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇੰਨੇ ਸਾਲ 99 ਤੋਂ ਲੈ ਕੇ 2024 ਤੱਕ 25 ਸਾਲ ਪੰਥ ਦੀਆਂ ਵੀ ਸਰਕਾਰਾਂ ਰਹੀਆਂ ਤੇ ਜੀ ਇਹ ਰਿਪੋਰਟ ਬੀਪੀ ਤਿਵਾੜੀ ਦੀ ਰਿਪੋਰਟ ਇਹ ਦੱਬੀ ਰਹੀ ਇਹਨਾਂ ਨੇ ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ ਪਰ ਕੀ ਇਹਨਾਂ ਤੋਂ ਇਹਨਾਂ ਚੋਂ ਕਿਸੇ ਨੇ ਇਹ ਦੱਸਣ ਦੀ ਖੇਚਲ ਕੀਤੀ ਕਿ ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਆਇਆ ਕਿ ਓਬੀਪੀ ਤਿਵਾੜੀ ਦੀ ਰਿਪੋਰਟ ਜਿਹੜੇ ਇਹਨਾਂ ਦੇ ਕਹਿਣ ਤੇ ਨਿਯੁਕਤ ਕੀਤਾ ਗਿਆ ਸੀ ਉਸ ਬੀਪੀ ਤਿਵਾੜੀ ਦੀ ਰਿਪੋਰਟ ਦਾ ਮੈਂ ਤੁਹਾਨੂੰ ਸਿੱਟਾ ਅੱਜ ਸੰਗਤ ਨੂੰ ਪੜ੍ਹ ਕੇ ਦੱਸਣਾ ਚਾਹਣਾ ਹੈ ਤਾਂਕਿ ਤੁਹਾਡੇ ਮਨ ਦੇ ਵਿੱਚ ਇਹ ਸਪਸ਼ਟ ਹੋਵੇ ਇਹ ਕਲੈਰਿਟੀ ਹੋਵੇ ਕਿ ਇਹ ਜਿਹੜੀ ਰਿਪੋਰਟ ਦਾ ਇੰਨਾ ਰੋਲਾ ਇਹਨਾਂ ਨੇ ਪਾਇਆ ਔਰ ਰਿਪੋਰਟ ਦੇ ਵਿੱਚ ਲਿਖਿਆ ਕੀ ਤੇ ਉਹ ਰਿਪੋਰਟ ਲਾਗੂ ਕਿਉਂ ਨਹੀਂ ਹੋਈ ਹੈ ਮੈਂ ਸਿੱਟਾ ਤੁਹਾਨੂੰ ਪੜ੍ਹ ਦਿਆਂ ਬੀਪੀ ਤਿਵਾੜੀ ਅਖੀਰ ਚ ਆਪਣੀ ਰਿਪੋਰਟ ਚ ਸਾਰੀ ਜਾਂਚ ਕਰਕੇ ਸਿੱਟਾ ਕੀ ਕੱਢਦਾ ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਮਾਰਕੁੱਟ ਕੇ ਮਾਰ ਦਿੱਤਾ ਮੈਂ ਦੁਬਾਰਾ ਇੱਕ ਵਾਰੀ ਪੜ੍ਹ ਦਿਆਂ ਇਸ ਗੱਲ ਤੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਨੇ ਮਾਰਕੁੱਟ ਕੇ ਮਾਰ ਦਿੱਤਾ ਮਾਰਕੁੱਟ ਦੇ ਜਿਹੜੇ ਗਵਾਹ ਲੱਭੇ ਉਹਨਾਂ ਵਿੱਚੋਂ ਇੱਕ ਸਾਬਕਾ ਸਪਾਈ ਦਰਸ਼ਨ ਸਿੰਘ ਹੈ ਜਿਸ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਜਿੰਨਾ ਹੋਰ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰਕੁਟਾਈ ਹੋਈ ਹੈ ਇਹਨੇ ਜਿਹੜੇ ਗਵਾਹ ਪੇਸ਼ ਹੋ ਕੇ ਇਹ ਕਹੇ ਜਿਨ੍ਹਾਂ ਨੇ ਕਿ ਸਾਡੇ ਸਾਹਮਣੇ ਮਾਰਿਆ ਕੁੱਟਿਆ ਗਿਆ ਜਾਂ ਸਾਡੇ ਸਾਹਮਣੇ ਸ਼ਹੀਦ ਕੀਤਾ ਗਿਆ ਇਹ ਬੀਪੀ ਤਵਾੜੀ ਨੇ ਤਾਂ ਉਹ ਗਵਾਹੀ ਚੁਠਲਾਤੇ ਕਹਿੰਦਾ ਇਹਨਾਂ ਦੇ ਬਿਆਨਾਂ ਤੇ ਤਾਂ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਤੇ ਇਹ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਸਾਹਿਬ ਨੂੰ ਮਾਰਕੁੱਟ ਕੇ ਮਾਰ ਦਿੱਤਾ ਅੱਗੇ ਕੀ ਲਿਖਦਾ ਉਸ ਵਕਤ ਦੇ ਕਿਸੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਾਇਆ ਲੱਗਦਾ ਹੈ ਕਿ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ ਹੁਣ ਕੀ ਏ ਰਿਪੋਰਟ ਲਾਗੂ ਕਰਨ ਨੂੰ ਇਹ ਕਹਿ ਰਿਹਾ ਬਾਲ ਸਾਹਿਬ ਏ ਰਿਪੋਰਟ ਲਾਗੂ ਕਰ ਦੇ ਸਾਰੇ ਪੰਜਾਬ ਨੂੰ ਪਤਾ ਸੀ ਉਥੇ ਧਰਨੇ ਲਾਏ ਗਏ ਸੀ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਸੀ ਭਾਈ ਸਾਹਿਬ ਦਾ ਭੋਗ ਸਮਾਗਮ ਹੋ ਗਿਆ ਸੀ ਤੇ ਬੀਪੀ ਤਵਾੜੀ ਕਹਿੰਦਾ ਜੀ ਕਿ ਉਹਨਾਂ ਨੂੰ ਤਾਂ ਮਾਰਿਆ ਹੀ ਨਹੀਂ ਬੀਪੀ ਤਵਾੜੀ ਕਹਿੰਦਾ ਜਿਹੜੇ ਗਵਾਹ ਕਹਿ ਰਹੇ ਉਹਨਾਂ ਦੀ ਮਾਰਕਟਾਈ ਹੋਈ ਤੇ ਉਹਨਾਂ ਨੂੰ ਮਾਰਿਆ ਉਹਨਾਂ ਦੀ ਗੱਲ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ ਬੀਪੀ ਤਵਾੜੀ ਇਹ ਕਹਿ ਰਿਹਾ ਹੈ ਕਿ ਭਾਈ ਸਾਹਿਬ ਨੂੰ ਜੇ ਕੁੱਟਮਾਰ ਹੋਈ ਹੈ ਤਾਂ ਉਹਦਾ ਡਾਕਟਰੀ ਮਾਇਨਾ ਨਹੀਂ ਕਰਾਇਆ ਗਿਆ ਕਿ ਉਸ ਵਕਤ ਪੁਲਿਸ ਕਿਸੇ ਨੂੰ ਨੇੜੇ ਹੋਣ ਦਿੰਦੀ ਸੀ ਡਾਕਟਰੀ ਮਾਇਨਾ ਕਰਾਉਣ ਵਾਸਤੇ ਮੇਰਾ ਇਸ ਇੱਕ ਸਵਾਲ ਇਹ ਸੋ ਕਾਲਡ ਹਿਊਮਨ ਰਾਈਟਸ ਐਕਟਿਵਿਸਟ ਤੇ ਅਖੌਤੀ ਪੰਤਕਾਂ ਨੂੰ ਹੈ ਕਿ ਤੁਸੀਂ ਇਹ ਰਿਪੋਰਟ ਲਾਗੂ ਕਰਨ ਨੂੰ ਕਹਿ ਰਹੇ ਹੋ ਬਾਦਲ ਸਾਹਿਬ ਨੂੰ ਜਿਹੜੀ ਰਿਪੋਰਟ ਹੈ ਸਪਸ਼ਟ ਕਰਦੀ ਹੈ ਕਿ ਭਾਈ ਸਾਹਿਬ ਨੂੰ ਤਾਂ ਪੁਲਿਸ ਨੇ ਮਾਰਿਆ ਹੀ ਨਹੀਂ ਇਹ ਰਿਪੋਰਟ ਬਾਦਲ ਸਾਹਿਬ ਕਿਵੇਂ ਲਾਗੂ ਕਰ ਦਿੰਦੇ ਬਾਦਲ ਸਾਹਿਬ ਤਾਂ ਆਪ ਜਾ ਕੇ ਆਏ ਸੀ ਉੱਥੇ ਜਿੱਦੇ ਭਾਈ ਸਾਹਿਬ ਨੂੰ ਚੱਕਿਆ ਸੀ ਤੇ ਤੁਸੀਂ ਇਹ ਰਿਪੋਰਟ ਦੇ ਤੱਥ ਲੋਕਾਂ ਸਾਹਮਣੇ ਤਾਂ ਰੱਖ ਨਹੀਂ ਰਹੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਇਹ ਇੱਕ ਮਾਹੌਲ ਇੱਕ ਸਿਰਜਣਾ ਚਾਹੁੰਦੇ ਹੋ ਮੇਰੇ ਹੋਰ ਵੀ ਸਵਾਲ ਹੈ ਇਨਾਂ ਅਖੌਤੀ ਪੰਤਕਾਂ ਨੂੰ ਇਨਾਂ ਸੋ ਕਾਲਡ ਹਿਊਮਨ ਰਾਈਟਸ ਵਾਲਿਆਂ ਨੂੰ ਕਿ ਤੁਸੀਂ ਆ ਰਿਪੋਰਟ ਹੈ ਇਹ ਰਿਪੋਰਟ ਤੁਸੀਂ ਆਰਟੀਆਈ ਚ ਲਿੱਤੀ ਹੈ ਜਿਹੜੀ ਬੀਪੀ ਤਵਾੜੀ ਦੀ ਰਿਪੋਰਟ ਹੈ ਤੁਸੀਂ ਆਰਟੀਆਈ ਦੀ ਐਪਲੀਕੇਸ਼ਨ ਦਿੱਤੀ 12 8 2010 ਨੂੰ ਤੇ ਤੁਹਾਨੂੰ 12 10 2010 ਨੂੰ ਇਹ ਰਿਪੋਰਟ ਦੀ ਕਾਪੀ ਮਿਲ ਗਈ ਬੀਪੀ ਤਿਵਾੜੀ ਦੀ ਆ ਤਰੀਕਾਂ ਲਿਖੀਆਂ ਇੱਥੇ ਪਹਿਲੀ ਗੱਲ ਤਾਂ ਉਸ ਵੇਲੇ ਬਾਦਲ ਸਾਹਿਬ ਦੀ ਸਰਕਾਰ ਸੀ 2010 ਚ ਜੇ ਕੋਈ ਗੱਲ ਲੁਕੋਣੀ ਹੁੰਦੀ ਤੇ ਤੁਹਾਨੂੰ ਰਿਪੋਰਟ ਦੀ ਕਾਪੀ ਕਿਉਂ ਮਿਲਦੀ 17 ਤੱਕ ਬਾਦਲ ਸਾਹਿਬ ਦੀ ਸਰਕਾਰ ਰਹੀ RTI ਚ ਸਭ ਜਾਣਦੇ ਆ ਕਿ ਸਰਕਾਰਾਂ ਨੇ ਜੇ ਇਨਫੋਰਮੇਸ਼ਨ ਨਾ ਦੇਣੀ ਹੋਵੇ RTI ਦੀ ਐਪਲੀਕੇਸ਼ਨ ਨੂੰ ਡਿਨਾਈ ਕਰਨ ਦੇ ਬਥੇਰੇ ਟੰਗ ਹੁੰਦੇ ਆ ਅੱਜ ਛੋਟੇ-ਛੋਟੇ ਮਸਲਿਆਂ ਤੇ ਤਾਂ ਬੜਾ ਇੱਕ سنگੀਨ ਸੰਵੇਦਨਸ਼ੀਲ ਮਸਲਾ ਹੈ ਛੋਟੇ-ਛੋਟੇ ਮਸਲਿਆਂ ਤੇ RTI ਡਿਨਾਈ ਹੋ ਜਾਂਦੀ ਹੈ ਪੁੱਛ ਕੇ ਵੇਖ ਲਓ ਗਨਮੈਨਾਂ ਦੀ RTI ਪਾ ਲਓ ਇਸ ਸਰਕਾਰ ਨੂੰ ਤੁਹਾਨੂੰ ਨਹੀਂ ਦੇਣਗੇ ਕਹਿਣਗੇ ਜੀ ਇਹ ਸੁਰੱਖਿਆ ਦਾ ਮਸਲਾ ਹੈ ਹੈਲੀਕਾਪਟਰ ਦਾ ਖਰਚਾ ਪੁੱਛ ਲਓ ਉਹ ਨਹੀਂ ਦੇਣਗੇ ਜਦੋਂ ਇਹ ਜਿਹੇ ਛੋਟੇ-ਛੋਟੇ ਮਸਲਿਆਂ ਤੇ ਇਨਫੋਰਮੇਸ਼ਨ ਡਿਨਾਈ ਕੀਤੀ ਜਾ ਸਕਦੀ ਹੈ ਜੇ ਕੁਛ ਲਕੂਣਾ ਹੁੰਦਾ ਤੇ ਫਿਰ ਤੁਹਾਨੂੰ ਇਸ ਬਾਦਲ ਸਾਹਿਬ ਦੀ ਸ਼ਰੋਮਨੀ ਅਕਾਲੀ ਦਲ ਦੀ ਸਰਕਾਰ 'ਚ ਤੁਹਾਨੂੰ ਇਹ ਰਿਪੋਰਟ ਹੀ ਨਾ ਮਿਲਦੀ ਦੂਜਾ ਸਵਾਲ ਮੇਰਾ 2010 ਦੀ ਇਹ ਰਿਪੋਰਟ ਤੁਹਾਡੇ ਕੋਲੇ ਆ ਅੱਜ 2024 'ਚ ਅਸੀਂ ਆ ਗਏ ਹਾਂ 14 ਸਾਲ ਤੁਸੀਂ ਪੰਥ ਨੂੰ ਤੁਸੀਂ ਕੌਮ ਨੂੰ ਪੰਜਾਬ ਨੂੰ ਦੱਸੋ ਕਿ 14 ਸਾਲ ਦੀ ਰਿਪੋਰਟ ਤੁਸੀਂ ਕਿੱਥੇ ਰੱਖੀ ਕਿਉਂ ਨਹੀਂ ਬੋਲੇ ਤੁਸੀਂ ਉਦੋਂ 7 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਉਦੋਂ ਸਵਾਲ ਕਿਉਂ ਨਹੀਂ ਖੜੇ ਕੀਤੇ 7 ਸਾਲ ਅਜ ਵਿਰੋਧੀ ਸਰਕਾਰਾਂ ਨੂੰ ਹੋ ਗਏ 14 ਸਾਲ ਤੁਸੀਂ ਇਹ ਰਿਪੋਰਟ ਚੁੱਪ ਕਰਕੇ ਬੈਠੇ ਰਹੇ ਜਵਾਬ ਦੇ ਤਾਂ ਤੁਸੀਂ ਉਹ ਕੌਮ ਨੂੰ ਇਹ ਰਿਪੋਰਟ ਤੁਸੀਂ ਕਿਉਂ 14 ਸਾਲਾਂ ਜਿਹੜੇ ਹਿਊਮਨ ਰਾਈਟਸ ਵਾਲੇ ਅੱਜ ਗੱਲ ਕਰਦੇ ਐ ਮੈਂ ਇਹਨਾਂ ਨੂੰ ਪੁੱਛਦਾ ਇਹ ਤੁਹਾਡੀ ਰਿਪੋਰਟ ਹੀ ਐ ਤੇ ਇਹ ਤੁਹਾਡੀ ਰਿਪੋਰਟ ਤੇ ਹੀ ਜਵਾਬ ਹੈ ਕਿ ਤੁਸੀਂ 2010 ਦੀ ਇਹ ਰਿਪੋਰਟ ਰੱਖੀ ਬੈਠੇ ਹੋ 14 ਸਾਲ ਇਹ ਰਿਪੋਰਟ ਤੁਸੀਂ ਕਿੱਥੇ ਰੱਖੀ ਕਿਉਂ ਨਹੀਂ ਜ਼ਿਕਰ ਕੀਤਾ ਇਹਦਾ ਇਦੇ ਕਈ ਸਿਆਸੀ ਕਾਰਨ ਐ ਜੋ ਅੱਜ ਲੋਕ ਗੱਲ ਕਰ ਰਹੇ ਐ ਇਹ ਸਾਰੀਆਂ ਸਾਜ਼ਿਸ਼ਾਂ ਸ਼ਰੋਮਨੀ ਅਕਾਲੀ ਦਲ ਨੂੰ ਤੇ ਪੰਥ ਨੂੰ ਕਮਜ਼ੋਰ ਕਰਨ ਵਾਸਤੇ ਕੀਤੀਆਂ ਜਾ ਰਹੀਆਂ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਬਹਿ ਕੇ ਸੋਚਿਓ ਜ਼ਰੂਰ ਪਹਿਲਾਂ 2014 ਤੋਂ ਲੈ ਕੇ ਹੁਣ ਤੱਕ ਬੇਅਦਬੀ ਦੇ ਮਸਲਿਆਂ ਤੇ ਇੰਨਾ ਕੜਕੂੜ ਕੂੜ ਪ੍ਰਚਾਰ ਇਹਨਾਂ ਲੋਕਾਂ ਵੱਲੋਂ ਹੀ ਕੀਤਾ ਗਿਆ ਇਹਨਾਂ ਲੋਕਾਂ ਵੱਲੋਂ ਹੀ ਕੀਤਾ ਗਿਆ ਕਿ ਇਹ ਜੀ ਬੇਅਦਬੀ ਇਹ ਬਾਦਲਾਂ ਨੇ ਕਰਾਤੀ ਇਹ ਅਕਾਲੀ ਦਲ ਨੇ ਕਰਾਤੀ 9 ਸਾਲ ਦੀ ਜਾਂਚ ਹੋਈ ਅਨੇਕਾਂ ਸਿੱਟਾਂ ਬਣੀਆਂ ਵਿਰੋਧੀ ਸਰਕਾਰਾਂ ਨੇ ਹੀ ਸਾਰੀਆਂ ਸਿੱਟਾਂ ਬਣਾਈਆਂ ਉਹ ਸਿੱਟਾਂ ਨੇ ਸਾਰੀਆਂ ਆਪ ਦੇ ਚਲਾਨ ਕੋਰਟ ਦੇ ਵਿੱਚ ਪੇਸ਼ ਕਰਤੇ ਤੇ ਅੱਜ ਉਹ ਕੋਰਟ ਦੇ ਵਿੱਚ ਟਰਾਇਲ ਵੀ ਚੱਲ ਪਿਆ ਬੇਅਦਬੀ ਦੇ ਕੇਸ ਹਨ ਇੱਕ ਥਾਂ ਤੇ ਕਿਸੇ ਰਿਪੋਰਟ ਦੇ ਵਿੱਚ ਦਿਖਾ ਦੇ ਨਕਾਲੀ ਦਲ ਦੇ ਕਿਸੇ ਵਰਕਰ ਦਾ ਜਾਂ ਕਿਸੇ ਲੀਡਰ ਦਾ ਨਾਮ ਆਇਆ ਹੋਵੇ ਨਹੀਂ ਆਇਆ ਲੋਕਾਂ ਦੇ ਮਨਾਂ ਦੇ ਵਿੱਚ ਕਲੈਰਿਟੀ ਆਉਣ ਲੱਗੀ ਕਿ ਕੇਵਲ ਤੇ ਕੇਵਲ 9 ਸਾਲ ਇਹਦੇ ਤੇ ਸਿਆਸਤ ਹੋਈ ਹੈ ਲੋਕ ਸਮਝ ਗਏ ਇਸ ਗੱਲ ਨੂੰ ਫਿਰ ਅਕਾਲੀ ਦਲ ਦਾ ਸਥਾਪਨਾ ਦਿਵਸ ਆਉਂਦਾ ਜਿੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੰਗਤਾਂ ਤੋਂ ਇਸ ਗੱਲ ਦੀ ਮਾਫੀ ਅਕਾਲ ਤਖਤ ਸਾਹਿਬ ਤੇ ਮੰਗਦੇ ਹੈ ਕਿ ਸਾਨੂੰ ਇਸ ਗੱਲ ਦਾ ਦੁੱਖ ਹੈ ਸਾਨੂੰ ਇਸ ਗੱਲ ਦੀ ਮਾਫੀ ਮੰਗਦੇ ਆ ਕਿ ਇਹ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਅਕਾਲੀ ਦਲ ਦੀ ਪੰਥਕ ਸਰਕਾਰ ਦੌਰਾਨ ਹੋਈਆਂ ਤੇ ਅਸੀਂ ਅਸਲੀ ਮੁਲਜ਼ਮਾਂ ਨੂੰ ਫੜ ਨਹੀਂ ਸਕੇ ਚਾਹੇ ਉਹਦੇ ਕਾਰਨ ਵੀ ਇਹੀ ਅਕਉਤੀ ਪੰਥਕ ਸੀ ਜਿਨ੍ਹਾਂ ਨੇ ਉਸ ਵੇਲੇ ਪ੍ਰੈਸ਼ਰ ਪਾ ਕੇ ਪੰਜਾਬ ਪੁਲਿਸ ਤੋਂ ਜਾਂਚ ਅਕਾਲੀ ਦਲ ਦੀ ਸਰਕਾਰ ਤੋਂ ਜਾਂਚ ਲੈ ਕੇ ਸੀਬੀਆਈ ਨੂੰ ਦਵਾਈ ਉਹ ਤੋਂ ਜਦੋਂ ਇਹ ਸਾਰਾ ਘਟਨਾਕ੍ਰਮ ਹੁੰਦਾ ਤੇ ਸੰਗਤਾਂ ਦੇ ਵਿੱਚ ਅਕਾਲੀ ਦਲ ਪ੍ਰਤੀ ਫੇਰ ਉਹ ਸਮਰਥਨ ਉਹ ਭਾਵਨਾ ਜਾਗਣ ਲੱਗਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਕੋਈ ਵੱਖ ਹੋਏ ਸੀ ਉਹਨਾਂ ਦੇ ਇਕੱਠੇ ਹੋਣ ਦੀ ਗੱਲ ਹੋ ਰਹੀ ਅਕਾਲੀ ਦਲ ਫੇਰ ਸ਼ਕਤੀਸ਼ਾਲੀ ਹੋ ਕੇ ਉੱਭਰਨ ਵੱਲ ਨੂੰ ਗੱਲ ਹੋ ਰਹੀ ਹੈ ਉਦੋਂ ਇਹ ਰਿਪੋਰਟ ਕੱਢ ਕੇ ਰੱਖ ਦਿੱਤੀ ਜਾਂਦੀ ਇਹ ਸਮਝਣ ਦੀ ਲੋੜ ਹੈ ਵੀ ਇਹਦੀ ਟਾਈਮਿੰਗ ਕੀ ਹੈ ਇਸ ਰਿਪੋਰਟ ਦੀ ਤੀਜੀ ਗੱਲ ਇਹਨਾਂ ਨੂੰ ਪੁੱਛਣੀ ਚਾਹਣਾ ਹੈ ਕਿ ਤੁਸੀਂ ਬਾਦਲ ਸਾਹਿਬ ਤੇ ਸਵਾਲ ਖੜੇ ਕਰ ਰਹੇ ਹੋ ਚਲੋ ਉਹ ਤਾਂ ਮੈਂ ਸਪਸ਼ਟ ਕਰਤਾ ਕਿ ਰਿਪੋਰਟ ਚ ਕੀ ਲਿਖਿਆ ਕੀ ਤੁਸੀਂ ਇੱਕ ਵਾਰੀ ਵੀ ਬਿਆਨਤ ਸਿੰਘ ਦਾ ਜ਼ਿਕਰ ਕੀਤਾ ਤੁਸੀਂ ਇੱਕ ਵਾਰੀ ਵੀ ਕੇਪੀਐਸ ਗਿੱਲ ਦਾ ਜ਼ਿਕਰ ਕੀਤਾ ਜਿਹੜਾ ਕਾਂਗਰਸ ਦੀ ਸਰਕਾਰ ਨੇ ਡੀਜੀਪੀ ਲਾ ਰੱਖਿਆ ਸੀ ਤੁਸੀਂ ਜ਼ਿਕਰ ਕੀਤਾ ਕਿ ਕਿਵੇਂ ਉਹਨਾਂ ਨੇ ਚੱਕ ਚੱਕ ਕੇ ਘਰੋਂ ਮੁੰਡੇ ਬਾਰੇ ਭਾਈ ਕੌਂਕੇ ਨੂੰ 25 12 1992 ਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ ਘਰੋਂ ਕੌਣ ਦੀ ਕੌਣ ਉਹ ਤਾਂ ਮੁੱਖ ਮੰਤਰੀ ਸੀ ਬਿਆਨਤਾ 부ਚੜ ਜੀ ਨੂੰ ਕਹਿੰਦੇ ਆ ਪੰਜਾਬ 'ਚ ਉਹਦੇ ਤੇ ਸਵਾਲ ਨਹੀਂ ਖੜਾ ਕੀਤਾ ਇੱਕ ਵੀ ਵੀ ਹਾਂ ਉਹ ਚੱਕ ਕੇ ਲਗੇ ਤੇ ਉਹਨਾਂ ਨੇ ਮਾਰਿਆ ਲੋਕਾਂ ਨੂੰ ਗੁੰਮਰਾਹ ਕਰਨ ਨੂੰ ਜੀ ਬੀਪੀ ਤਿਵਾੜੀ ਦੀ ਰਿਪੋਰਟ ਨਹੀਂ ਇਹ ਲਾਗੂ ਕਰ ਰਹੇ ਇਹਨਾਂ ਗੱਲਾਂ ਦੇ ਜਵਾਬ ਅੱਜ ਤੁਹਾਨੂੰ ਪੰਥ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਦੇਣੇ ਪੈਣਗੇ ਸੋ ਇਹ ਮੈਂ ਸਾਰੀ ਸਥਿਤੀ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਇਹ ਕਿਸ এজেন্ডੇ ਤਹਿਤ ਕੀਤੀ ਜਾ ਰਹੀ ਹੈ ਅੱਜ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਕਹਿੰਦੇ ਭਾਈ ਕੌਂਕੇ ਦਾ ਸੀ ਸ਼ਹੀਦੀ ਦਿਵਸ ਤੇ ਅਸੀਂ ਪਾਠ ਕਰਾਉਣਾ ਬਹੁਤ ਚੰਗੀ ਗੱਲ ਹੈ ਇੰਨੇ ਸਾਲ ਨਹੀਂ ਕਰਾਇਆ ਦੇਰ ਆਏ درست ਹੈ ਬੜੀ ਚੰਗੀ ਗੱਲ ਹੈ ਮੈਂ ਤੁਹਾਡਾ ਧੰਨਵਾਦ ਕਰਦਾ ਪਰ ਮੈਂ ਕਾਲਕਾ ਜੀ ਨੂੰ ਇਹ ਪੁੱਛਣਾ ਜ਼ਰੂਰ ਚਾਹੂੰਗਾ ਕਿ ਬੰਦੀ ਸਿੰਘ ਜਿਹੜੇ 30-30 ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਐ ਜਦੋਂ ਉਹਨਾਂ ਨੂੰ ਛਡਾਉਣ ਦੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਕਮੇਟੀ ਬਣੀ ਉਹ ਕੋਈ ਮੋਰਚਾ ਕੁਝ ਸੰਘਰਸ਼ ਸ਼ਰਮ ਦੀ ਹੈ ਉਹਨੂੰ ਤਾਂ ਤੁਸੀਂ ਟੌਰਪੀਡੋ ਕਰ ਦਿੰਨੇ ਹੋ ਤੇ ਤੁਸੀਂ ਹੁਣ ਇਹ ਮਸਲੇ ਨੂੰ ਇਸੇ ਏਜੰਡੇ ਤਹਿਤ ਕਿ ਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ ਇਹਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਸਭ ਨੂੰ ਪਤਾ ਹੈ ਸਾਰੇ ਪੰਜਾਬ ਨੂੰ ਪਤਾ ਹੈ ਕਿ ਦਿੱਲੀ ਦੀ ਕਮੇਟੀ ਅੱਜ ਕਿਹਦੇ ਕਬਜੇ ਚ ਹੈ ਤੇ ਕਿਹਦੇ ਇਸ਼ਾਰਿਆਂ ਤੇ ਚੱਲ ਰਹੀ ਹੈ ਸੋ ਆਪਾਂ ਨੂੰ ਵੀ ਸਿੱਖ ਸੰਗਤ ਨੂੰ ਇਹ ਜਾਣਨ ਦੀ ਲੋੜ ਹੈ ਕੀ ਇਹ ਸਾਰੀਆਂ ਕਾਰਵਾਈਆਂ ਦੇ ਪਿੱਛੇ ਇਹ ਸਾਰੇ ਜੋ ਹਾਲਾਤ ਬਣਾਏ ਜਾ ਰਹੇ ਐ ਇਹਦੇ ਪਿੱਛੇ ਕੌਣ ਐ ਇਹਦੇ ਪਿੱਛੇ ਉਹ ਸ਼ਕਤੀਆਂ ਉਹ ਪਾਰਟੀਆਂ ਜਿਹੜੀਆਂ ਚਾਹੁੰਦੀਆਂ ਕਿ ਸਿੱਖ ਕੌਮ ਦੀ ਨੁਮਾਇੰਦਗੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ ਇਨ੍ਹਾਂ ਸ਼ਕਤੀਆਂ ਤੋਂ ਇਨ੍ਹਾਂ ਪਾਰਟੀਆਂ ਤੋਂ ਸੁਚੇਤ ਰਹਿਣ ਦੀ ਲੋੜ ਐ ਅੱਖਾਂ ਖੋਲ ਕੇ ਜਿਵੇਂ ਆਪਾਂ ਨੂੰ ਗੁਰੂ ਸਾਹਿਬ ਨੇ ਆਖਿਆ ਸੀ ਸਿੱਖ ਕੌਮ ਨੂੰ ਆਖਿਆ ਸੀ ਕਿ ਸ਼ੇਰ ਵਰਤੀ ਧਾਰਨ ਕਰੋ ਕੁੱਤਾ ਵਰਤੀ ਨਾ ਧਾਰਨ ਕਰੋ ਉਹ ਫਰਕ ਕੀ ਹੈ ਦੋਵਾਂ ਦੇ ਵਿੱਚ ਕੋਈ ਵੀ ਬੰਦਾ ਜਦੋਂ ਡਾਂਗ ਲੈ ਕੇ ਕੁੱਤੇ ਨੂੰ ਮਾਰਦਾ ਹੈ ਨਾ ਕੁੱਤਾ ਡਾਂਗ ਨੂੰ ਪਿੰਦਾ ਹੈ ਉਹ ਡਾਂਗ ਕਿਹਦੇ ਹੱਥ 'ਚ ਹੈ ਪਿੱਛੇ ਕੌਣ ਸ਼ਕਤੀ ਹੈ ਉਹ ਨੂੰ ਨਹੀਂ ਵੇਂਦਾ ਸ਼ੇਰ ਹੈ ਜਿਹੜਾ ਤੁਸੀਂ ਸ਼ੇਰ ਤੇ ਹਮਲਾ ਕਰੋਗੇ ਸ਼ੇਰ ਕਦੇ ਤੁਹਾਡੇ ਹੱਥ 'ਚ ਪੜੇ ਡੰਡੇ ਨੂੰ ਨਹੀਂ ਪਾਊਗਾ ਸ਼ੇਰ ਇਨਸਾਨ ਦੇ ਧੌਣ ਨੂੰ ਪਿੰਦਾ ਸੋ ਆਪਾਂ ਨੂੰ ਇਹ ਸ਼ੇਰ ਬਿਰਤੀ ਧਾਰਨ ਕਰਨ ਦੀ ਲੋੜ ਹੈ ਕਿ ਇਹ ਜਿਹੜੇ ਜਿੰਨੀਆਂ ਡਾਂਗਾ ਇਹ ਕਿਹਦੇ ਹੱਥ ਚ ਜਿੰਨੀਆਂ ਡਾਂਗਾ ਇਹ ਪੰਥ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਇਹ ਇਹਦੇ ਮਗਰ ਸ਼ਕਤੀ ਕਿਹੜੀ ਹੈ ਇਹ ਪਛਾਣਨ ਦੀ ਲੋੜ ਹੈ ਜਿਸ ਦਿਨ ਆਪਾਂ ਇਹ ਪਛਾਣ ਲਾਂਗੇ ਸਿੱਖ ਕੌਮ ਦੀ ਤਾਕਤ ਨੂੰ ਕੋਈ ਵੀ ਨਹੀਂ ਰੋਕ ਸਕਦਾ